ਗੁਰੂ ਪਿਆਰੀ ਸੰਗਤ ਜੀ, ਰਾਧਾ ਸੁਆਮੀ ਜੀ। ਸੰਗਤ ਜੀ, ਗੁਰਬਾਣੀ ਦੀ ਇੱਕ ਤੁਕ ਹੈ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ ਰਾਮ। ਅੱਜ ਦਾ ਮੈਂ ਜੋ ਵਾਕਿਆ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ ਹਾਂ, ਉਸ ਦਾ ਸੰਬੰਧ ਵੀ ਇੱਦਾਂ ਦੇ ਹੀ ਇੱਕ ਵਾਕਿਆ ਨਾਲ ਹੈ। ਇਹ ਵਾਕਿਆ Sant Kabir Ji ਦੇ ਸਮੇਂ ਦਾ ਹੈ। Sant Kabir Ji ਦੇ ਸਮੇਂ ਇੱਕ ਚੋਰ ਚੋਰੀ ਕਰ ਰਿਹਾ ਸੀ ਕਿ ਉਸ ਦਾ ਪਤਾ ਰਾਜੇ ਦੇ ਸਿਪਾਹੀਆਂ ਨੂੰ ਲੱਗ ਗਿਆ। ਜਦੋਂ ਰਾਜੇ ਦੇ ਸਿਪਾਹੀਆਂ ਨੇ ਚੋਰ ਨੂੰ ਫੜਨਾ ਚਾਹਿਆ ਤਾਂ ਉਹ ਅੱਗੇ ਲੱਗ ਕੇ ਭੱਜ ਉੱਠਿਆ। ਰਾਜੇ ਦੇ ਸਿਪਾਹੀ ਉਸ ਦਾ ਪਿੱਛਾ ਕਰ ਰਹੇ ਸਨ ਤੇ ਉਹ ਅੱਗੇ ਅੱਗੇ ਭੱਜ ਰਿਹਾ ਸੀ। ਭੱਜਦਾ ਭੱਜਦਾ ਉਹ ਇੱਕ ਗਲੀ ਵਿੱਚ ਜਾਂਦਾ ਹੈ ਤੇ ਇੱਕ ਘਰ ਦੇ ਵਿੱਚ ਵੜ ਜਾਂਦਾ ਹੈ। ਉਹ ਘਰ Sant Kabir Ji ਦਾ ਸੀ। ਚੋਰ Sant Kabir Ji ਦੇ ਘਰ ਵੜਦਾ ਹੈ ਤੇ Sant Kabir Ji ਨੂੰ ਬੇਨਤੀ ਕਰਦਾ ਹੈ ਕਿ ਮੇਰੇ ਪਿੱਛੇ ਰਾਜੇ ਦੇ ਸਿਪਾਹੀ ਲੱਗੇ ਹੋਏ ਹਨ, ਮੈਨੂੰ ਉਹਨਾਂ ਤੋਂ ਬਚਾ ਲਵੋ, ਮੈਨੂੰ ਇੱਥੇ ਕਿਤੇ ਲੁਕਣ ਦੀ ਜਗ੍ਹਾ ਦੇ ਦੇਵੋ। Sant Kabir Ji ਉਸ ਨੂੰ ਇੱਕ ਚਾਦਰ ਦਿੰਦੇ ਹਨ ਤੇ ਇੱਕ ਮੰਜੇ ਵੱਲ ਇਸ਼ਾਰਾ ਕਰਦੇ ਹੋਏ ਕਹਿੰਦੇ ਹਨ, ਉਸ ਮੰਜੇ 'ਤੇ ਚਾਦਰ ਲੈ ਕੇ ਲੇਟ ਜਾਓ। ਉਹ ਚੋਰ ਇਸ ਤਰ੍ਹਾਂ ਹੀ ਕਰਦਾ ਹੈ। ਇੰਨੀ ਦੇਰ ਨੂੰ ਉੱਥੇ ਰਾਜੇ ਦੇ ਸਿਪਾਹੀ ਵੀ ਪਹੁੰਚ ਜਾਂਦੇ ਹਨ। ਰਾਜੇ ਦੇ ਸਿਪਾਹੀ Sant Kabir Ji ਨੂੰ ਕਹਿੰਦੇ ਹਨ ਕਿ ਤੁਹਾਡੇ ਘਰ ਇੱਕ ਚੋਰ ਵੜਿਆ ਹੈ, ਜਿਸ ਦਾ ਅਸੀਂ ਪਿੱਛਾ ਕਰ ਰਹੇ ਸੀ, ਅਸੀਂ ਉਸ ਨੂੰ ਲੱਭਣਾ ਚਾਹੁੰਦੇ ਹਾਂ। ਪਰ Sant Kabir Ji ਕਹਿੰਦੇ ਹਨ ਕਿ ਇੱਥੇ ਤਾਂ ਕੋਈ ਚੋਰ ਨਹੀਂ ਆਇਆ। ਉਹ ਮੰਜਿਆਂ ਵੱਲ ਇਸ਼ਾਰਾ ਕਰਦੇ ਹਨ ਤੇ ਕਹਿੰਦੇ ਹਨ ਕਿ ਇੱਥੇ ਮੈਂ ਸੁੱਤਾ ਪਿਆ ਸੀ, ਇਸ ਮੰਜੇ 'ਤੇ ਮੇਰੀ ਘਰਵਾਲੀ ਸੁੱਤੀ ਪਈ ਹੈ, ਆਹ ਮੇਰੀ ਬੇਟੀ ਸੁੱਤੀ ਹੈ, ਨਾਲ ਦੇ ਮੰਜੇ 'ਤੇ ਬੇਟਾ ਸੁੱਤਾ ਹੋਇਆ ਹੈ। ਤੇ ਫਿਰ ਇੱਕ ਹੋਰ ਮੰਜੇ ਵੱਲ ਇਸ਼ਾਰਾ ਕਰਦੇ ਹੋਏ ਕਹਿੰਦੇ ਹਨ ਕਿ ਉਸ ਮੰਜੇ 'ਤੇ ਮੇਰਾ ਜਵਾਈ ਸੁੱਤਾ ਹੋਇਆ ਹੈ। ਇਹ ਸੁਣ ਕੇ ਰਾਜੇ ਦੇ ਸਿਪਾਹੀ ਚਲੇ ਜਾਂਦੇ ਹਨ। ਉਹਨਾਂ ਦੇ ਜਾਣ ਪਿੱਛੋਂ ਕਬੀਰ ਜੀ ਦੀ ਘਰਵਾਲੀ ਉੱਠਦੀ ਹੈ ਤੇ ਕਬੀਰ ਜੀ ਨੂੰ ਕਹਿੰਦੀ ਹੈ ਕਿ ਤੁਸੀਂ ਇਹ ਕੀ ਲੋੜਾ ਮਾਰ ਦਿੱਤਾ ਹੈ, ਤੁਸੀਂ ਇੱਕ ਚੋਰ ਨੂੰ ਆਪਣਾ ਜਵਾਈ ਕਹਿ ਦਿੱਤਾ। Sant Kabir Ji ਕਹਿੰਦੇ ਹਨ ਕਿ ਜੇ ਹੁਣ ਕਹਿ ਦਿੱਤਾ ਹੈ ਤਾਂ ਫਿਰ ਕੁਝ ਨਹੀਂ ਹੋ ਸਕਦਾ। ਕਬੀਰ ਜੀ ਦੀ ਘਰਵਾਲੀ ਕਹਿੰਦੀ ਹੈ ਕਿ ਇਹ ਕਿੱਦਾਂ ਹੋ ਸਕਦਾ ਹੈ? ਕਹਿੰਦੇ ਕਿ ਜੋ ਚਾਹੇ ਹੋਵੇ, ਜੇ ਹੁਣ ਉਸ ਨੂੰ ਜਵਾਈ ਕਹਿ ਦਿੱਤਾ ਹੈ ਤਾਂ ਹੁਣ ਫਿਰ ਉਹ ਜਵਾਈ ਹੈ। ਤੇ Sant Kabir Ji ਇਸ ਤੋਂ ਬਾਅਦ ਚੋਰ ਨੂੰ ਕਹਿੰਦੇ ਹਨ ਕਿ ਤੁਸੀਂ ਫਲਾਨੀ ਤਾਰੀਖ ਨੂੰ ਜੰਝ ਲੈ ਕੇ ਮੇਰੇ ਘਰੇ ਆ ਜਾਇਓ ਤੇ ਮੇਰੀ ਬੇਟੀ ਨੂੰ ਵਿਆਹ ਕੇ ਲੈ ਜਾਇਓ।
ਚੋਰ ਉਹਨਾਂ ਦੀ ਗੱਲ ਨੂੰ ਸਿਰ ਮੱਥੇ ਕਰਦਾ ਹੈ ਤੇ ਕਹਿੰਦਾ ਹੈ ਕਿ ਠੀਕ ਹੈ, ਮੈਂ ਫਲਾਨੀ ਤਰੀਕ ਨੂੰ ਜੰਝ ਲੈ ਕੇ ਆ ਜਾਵਾਂਗਾ ਤੇ ਤੁਹਾਡੀ ਬੇਟੀ ਨੂੰ ਵਿਆਹ ਕੇ ਲੈ ਜਾਵਾਂਗਾ। ਚੋਰ ਚਲਾ ਜਾਂਦਾ ਹੈ ਤੇ ਉਹ ਸੌਂ ਜਾਂਦੇ ਹਨ। ਫਿਰ ਅਗਲੀ ਸਵੇਰ ਜਦੋਂ ਉੱਠਦੇ ਹਨ ਤਾਂ ਕਬੀਰ ਦੀ ਘਰਵਾਲੀ ਕਹਿੰਦੀ ਹੈ ਕਿ ਤੁਸੀਂ ਉਸ ਨੂੰ ਜੰਝ ਲੈ ਕੇ ਆਉਣ ਲਈ ਤਾਂ ਕਹਿ ਦਿੱਤਾ ਹੈ, ਪਰ ਆਪਣੇ ਘਰੇ ਤਾਂ ਕੁਝ ਵੀ ਨਹੀਂ ਹੈ ਜਿਸ ਨਾਲ ਆਪਾਂ ਵਿਆਹ ਦਾ ਪ੍ਰਬੰਧ ਕਰ ਸਕਾਂਗੇ। ਕਬੀਰ ਜੀ ਕਹਿੰਦੇ ਹਨ, ਤੂੰ ਘਬਰਾ ਨਾ, ਉਸ ਮਾਲਕ ਤੇ ਭਰੋਸਾ ਰੱਖ, ਜੋ ਹੋਵੇਗਾ ਵੇਖਿਆ ਜਾਵੇਗਾ। ਇਹ ਗੱਲ ਕਰਕੇ ਕਬੀਰ ਜੀ ਆਪਣੀਆਂ ਕੁਝ ਰੱਖੀਆਂ ਹੋਈਆਂ ਚੀਜ਼ਾਂ ਦੀ ਫੋਲਾ ਫਾਲੀ ਕਰਦੇ ਹਨ। ਕਬੀਰ ਜੀ ਜੁਲਾਹੇ ਦਾ ਕੰਮ ਕਰਦੇ ਸਨ ਤੇ ਉਹ ਤਾਣੀਆਂ ਬਣਾ ਬਣਾ ਕੇ ਵੇਚਦੇ ਸਨ ਤੇ ਉਹਨਾਂ ਨੇ ਇੱਕ ਰੇਸ਼ਮ ਦੀ ਤਾਣੀ ਸੰਭਾਲ ਕੇ ਰੱਖੀ ਹੋਈ ਸੀ ਜਿਸ ਨੂੰ ਉਹ ਲੱਭ ਰਹੇ ਹਨ। ਉਹਨਾਂ ਨੂੰ ਉਹ ਤਾਣੀ ਮਿਲ ਜਾਂਦੀ ਹੈ। ਉਸ ਤਾਣੀ ਚੋਂ ਅੱਧੀ ਤਾਣੀ ਉਹ ਆਪਣੇ ਬੇਟੇ ਨੂੰ ਦਿੰਦੇ ਹਨ ਤੇ ਅੱਧੀ ਤਾਣੀ ਆਪ ਇੱਕ ਕੱਪੜੇ ਵਿੱਚ ਲਪੇਟ ਕੇ ਉਸ ਨੂੰ ਵੇਚਣ ਲਈ ਤੁਰ ਪੈਂਦੇ ਹਨ। Sant Kabir Ji ਤੇ ਉਹਨਾਂ ਦੇ ਬੇਟੇ ਉਸ ਤਾਣੀ ਨੂੰ ਵੇਚਣ ਲਈ ਗਲੀ-ਗਲੀ ਘੁੰਮ ਰਹੇ ਹਨ। ਪਰ ਹੁੰਦਾ ਕੀ ਹੈ ਕਿ ਜਿੱਧਰ Sant Kabir Ji ਆਪਣੀ ਤਾਣੀ ਵੇਚਣ ਲਈ ਗਲੀ-ਗਲੀ ਘੁੰਮ ਰਹੇ ਹਨ, ਉੱਧਰ ਇੱਕ ਬਜ਼ੁਰਗ Sant Kabir Ji ਨੂੰ ਮਿਲਦਾ ਹੈ ਤੇ Sant Kabir Ji ਨੂੰ ਕਹਿੰਦਾ ਹੈ ਕਿ ਮੈਨੂੰ ਠੰਡ ਲੱਗ ਰਹੀ ਹੈ, ਮੈਨੂੰ ਕੁਝ ਤਨ ਢੱਕਣ ਲਈ ਦੇ ਦੇ। ਪਰ ਕਬੀਰ ਜੀ ਉਸ ਨੂੰ ਕਹਿੰਦੇ ਹਨ ਕਿ ਮੇਰੇ ਕੋਲ ਤਾਂ ਇਹੀ ਇੱਕ ਤਾਣੀ ਹੈ ਜਿਸ ਨੂੰ ਵੇਚ ਕੇ ਮੈਂ ਆਪਣੀ ਬੇਟੀ ਦਾ ਵਿਆਹ ਕਰਾਂਗਾ, ਮੈਂ ਤੈਨੂੰ ਕੀ ਦੇ ਸਕਦਾ ਹਾਂ? ਪਰ ਉਹ ਬਜ਼ੁਰਗ ਕਹਿੰਦਾ ਹੈ ਕਿ ਨਹੀਂ, ਮੈਨੂੰ ਕੁਝ ਨਾ ਕੁਝ ਦੇ, ਮੈਨੂੰ ਬਹੁਤ ਠੰਡ ਲੱਗ ਰਹੀ ਹੈ। ਤਾਂ ਫਿਰ ਕਬੀਰ ਜੀ ਕਹਿੰਦੇ ਹਨ ਕਿ ਠੀਕ ਹੈ, ਇਸ ਵਿੱਚੋਂ ਅੱਧੀ ਤਾਣੀ ਤੂੰ ਲੈ ਲਾ ਤੇ ਅੱਧੀ ਮੈਂ ਰੱਖ ਲੈਂਦਾ ਹਾਂ, ਮੈਂ ਉਸ ਨੂੰ ਵੇਚ ਕੇ ਕੁਝ ਪੈਸੇ ਲੈ ਕੇ ਆਪਣੀ ਬੇਟੀ ਦਾ ਵਿਆਹ ਕਰ ਲਵਾਂਗਾ। ਪਰ ਉਹ ਬਜ਼ੁਰਗ ਕਹਿੰਦਾ ਹੈ ਕਿ ਨਹੀਂ, ਅੱਧੀ ਤਾਣੀ ਨਾਲ ਤਾਂ ਮੇਰਾ ਤਨ ਵੀ ਨਹੀਂ ਢੱਕਿਆ ਜਾਣਾ ਤੇ ਫਿਰ ਮੇਰੀ ਠੰਡ ਕਿੱਦਾਂ ਰੁਕੇਗੀ, ਇਸ ਕਰਕੇ ਤੂੰ ਮੈਨੂੰ ਪੂਰੀ ਤਾਣੀ ਦੇ ਦੇ। ਤੇ Sant Kabir Ji ਤਾਂ ਪਹਿਲਾਂ ਹੀ ਦਿਆਲੂ ਸਨ, ਸੰਤ ਸਨ, ਸੰਤ ਤਾਂ ਦਿਆਲੂ ਹੁੰਦੇ ਹਨ। ਤੇ ਉਹਨਾਂ ਨੇ ਪੂਰੀ ਦੀ ਪੂਰੀ ਤਾਣੀ ਉਸ ਬਜ਼ੁਰਗ ਨੂੰ ਦੇ ਦਿੱਤੀ ਤੇ ਆਪ ਖਾਲੀ ਹੱਥ ਘਰ ਨੂੰ ਤੁਰ ਪਏ। ਸੰਗਤ ਜੀ, ਹੁਣ ਉਹ ਬਜ਼ੁਰਗ ਦੂਜੇ ਬੰਨੇ ਕਬੀਰ ਜੀ ਦੇ ਬੇਟੇ ਕੋਲ ਪਹੁੰਚ ਗਿਆ ਤੇ ਕਬੀਰ ਜੀ ਦੇ ਬੇਟੇ ਨੂੰ ਵੀ ਇਹੀ ਗੱਲ ਕਹਿੰਦਾ ਹੈ ਕਿ ਭਾਈ, ਮੈਂ ਬਜ਼ੁਰਗ ਹਾਂ, ਮੈਨੂੰ ਠੰਡ ਲੱਗ ਰਹੀ ਹੈ, ਮੈਨੂੰ ਤਨ ਢੱਕਣ ਲਈ ਕੁਝ ਦੇ ਦੇ।
ਕਬੀਰ ਜੀ ਦਾ ਬੇਟਾ ਕਹਿੰਦਾ ਹੈ, ਬਾਬਾ, ਮੇਰੇ ਕੋਲ ਤਾਂ ਇਹੀ ਇੱਕ ਤਾਣੀ ਹੈ ਜਿਸ ਨੂੰ ਵੇਚ ਕੇ ਮੈਂ ਆਪਣੀ ਭੈਣ ਦਾ ਵਿਆਹ ਕਰਾਂਗਾ, ਮੈਂ ਤੈਨੂੰ ਕੀ ਦੇ ਸਕਦਾ ਹਾਂ? ਬਜ਼ੁਰਗ ਕਹਿੰਦਾ ਹੈ, ਨਹੀਂ, ਮੈਨੂੰ ਠੰਡ ਲੱਗ ਰਹੀ ਹੈ, ਮੈਨੂੰ ਦੇ ਕੁਝ। ਤਾਂ ਕਬੀਰ ਜੀ ਦਾ ਬੇਟਾ ਕਹਿੰਦਾ ਹੈ ਕਿ ਬਾਬਾ, ਫਿਰ ਇਸ ਤਰ੍ਹਾਂ ਕਰ, ਅੱਧੀ ਤਾਣੀ ਤੂੰ ਲੈ ਲਾ ਤੇ ਅੱਧੀ ਮੈਂ ਵੇਚ ਲਵਾਂਗਾ ਤੇ ਵੇਚ ਕੇ ਕੁਝ ਪੈਸੇ ਇਕੱਠੇ ਕਰ ਲਵਾਂਗਾ। ਬਜ਼ੁਰਗ ਫਿਰ ਉਹੀ ਗੱਲ ਦੁਹਰਾਉਂਦਾ ਹੈ ਜੋ ਕਬੀਰ ਜੀ ਨਾਲ ਦੁਹਰਾਈ ਸੀ। ਕਹਿੰਦਾ ਹੈ, ਨਹੀਂ, ਅੱਧੀ ਤਾਣੀ ਨਾਲ ਤਾਂ ਮੇਰਾ ਤਨ ਵੀ ਨਹੀਂ ਢੱਕਿਆ ਜਾਣਾ, ਮੈਨੂੰ ਤਾਂ ਠੰਡ ਉੱਦਾਂ ਹੀ ਲੱਗਦੀ ਰਹੇਗੀ, ਇਸ ਕਰਕੇ ਤੂੰ ਮੈਨੂੰ ਪੂਰੀ ਤਾਣੀ ਦੇ ਤਾਂ ਕਿ ਮੈਂ ਚੰਗੀ ਤਰ੍ਹਾਂ ਆਪਣੇ ਬਦਨ ਨੂੰ, ਆਪਣੇ ਜਿਸਮ ਨੂੰ ਢੱਕ ਸਕਾਂ ਤੇ ਇਸ ਠੰਡ ਤੋਂ ਬਚ ਸਕਾਂ। ਕਬੀਰ ਜੀ ਦਾ ਬੇਟਾ ਸੀ, ਉਸ ਨੂੰ ਵੀ ਦਇਆ ਆ ਗਈ ਤੇ ਉਸ ਨੇ ਉਸ ਬਜ਼ੁਰਗ ਨੂੰ ਸਾਰੀ ਦੀ ਸਾਰੀ ਤਾਣੀ ਦੇ ਦਿੱਤੀ ਤੇ ਉਹ ਵੀ ਕਬੀਰ ਜੀ ਵਾਂਗ ਹੀ ਖਾਲੀ ਹੱਥ ਘਰ ਨੂੰ ਤੁਰ ਪਿਆ। ਤੇ ਜਦੋਂ ਉਹ ਘਰੇ ਪਹੁੰਚਦਾ ਹੈ ਤਾਂ ਅੱਗੇ ਕਬੀਰ ਜੀ ਬੈਠੇ ਹੋਏ ਸਨ, ਤਾਂ ਉਹ ਆਪਣੇ ਬੇਟੇ ਨੂੰ ਪੁੱਛਦੇ ਹਨ, ਹਾਂ ਭਾਈ, ਕੀ ਕਰ ਆਇਆ? ਤਾਂ ਉਹ ਜਵਾਬ ਦਿੰਦਾ ਹੈ ਕਿ ਜੋ ਤੁਸੀਂ ਕਰ ਆਏ ਜੇ ਉਹੀ ਮੈਂ ਕਰ ਆਇਆ ਹਾਂ। ਸੰਗਤ ਜੀ, ਹੁਣ ਉਹਨਾਂ ਦੇ ਕੋਲ ਵਿਆਹ ਦੇ ਪ੍ਰਬੰਧ ਲਈ ਕੁਝ ਵੀ ਨਹੀਂ ਬਚਿਆ ਸੀ, ਕਿਉਂਕਿ ਜੋ ਕੁਝ ਵੀ ਸੀ ਉਹ ਕਬੀਰ ਜੀ ਤੇ ਉਹਨਾਂ ਦਾ ਬੇਟਾ ਸੰਤ ਸੁਭਾਅ ਹੋਣ ਕਰਕੇ, ਦਿਆਲਤਾ ਕਰਕੇ ਸਭ ਕੁਝ ਦਾਨ ਕਰ ਰਹੇ ਸੀ। ਸੋ ਹੁਣ ਵਿਆਹ ਦਾ ਪ੍ਰਬੰਧ ਕਰਨ ਲਈ ਉਹਨਾਂ ਕੋਲ ਕੁਝ ਵੀ ਨਹੀਂ ਬਚਿਆ ਸੀ। ਅਖੀਰ ਵਿਆਹ ਦਾ ਦਿਨ ਆ ਜਾਂਦਾ ਹੈ, ਪਰ ਉਹ ਵਿਆਹ ਦਾ ਪ੍ਰਬੰਧ ਨਹੀਂ ਕਰ ਸਕੇ ਸੀ ਤੇ ਉਹਨਾਂ ਕੋਲ ਵਿਆਹ ਦਾ ਪ੍ਰਬੰਧ ਕਰਨ ਲਈ ਕੁਝ ਵੀ ਨਹੀਂ ਸੀ। ਹੁਣ ਕਬੀਰ ਜੀ ਤੇ ਉਹਨਾਂ ਦੇ ਬੇਟੇ ਇਹ ਸੋਚ ਰਹੇ ਸਨ ਕਿ ਜਦੋਂ ਜੰਝ ਸਾਡੇ ਘਰ ਆਵੇਗੀ ਤਾਂ ਅਸੀਂ ਉਸ ਦੀ ਆਓ ਭਗਤ ਕਿਵੇਂ ਕਰਾਂਗੇ, ਉਹਨਾਂ ਨੂੰ ਖਾਣ ਨੂੰ ਕੀ ਦੇਵਾਂਗੇ। ਸੰਗਤ ਜੀ, ਕਬੀਰ ਜੀ ਦੇ ਘਰ ਕੋਈ ਆਵੇ ਤੇ ਕਬੀਰ ਜੀ ਉਸ ਦੀ ਆਓ ਭਗਤ ਨਾ ਕਰ ਸਕਣ, ਇਸ ਗੱਲ ਨੂੰ ਕਬੀਰ ਜੀ ਕਿਵੇਂ ਸਹਿਣ ਕਰ ਸਕਦੇ ਸਨ? ਸੋ ਕਬੀਰ ਜੀ ਤੇ ਉਹਨਾਂ ਦੇ ਬੇਟੇ ਇੱਕ ਦੂਰ ਜਗ੍ਹਾ ਤੇ, ਜੋ ਘਰ ਤੋਂ ਕਾਫੀ ਦੂਰ ਸੀ, ਉੱਥੇ ਜਾ ਕੇ ਬੈਠ ਜਾਂਦੇ ਹਨ। ਪਰ ਜਦੋਂ ਉਹ ਉੱਥੇ ਜਾ ਕੇ ਬੈਠ ਜਾਂਦੇ ਹਨ ਤਾਂ ਪਿੱਛੋਂ ਘਰ ਵਿੱਚ ਵਿਆਹ ਦਾ ਪ੍ਰਬੰਧ ਸ਼ੁਰੂ ਹੋ ਜਾਂਦਾ ਹੈ। ਘਰ ਵਿੱਚ ਭੋਜਨ ਲਈ ਸਮਾਨ ਆਉਣਾ ਸ਼ੁਰੂ ਹੋ ਜਾਂਦਾ ਹੈ, ਹਲਵਾਈ ਲੱਗ ਜਾਂਦੇ ਹਨ, ਸੋਹਣੇ ਸੋਹਣੇ ਤੋਹਫੇ ਆਉਣ ਲੱਗ ਜਾਂਦੇ ਹਨ। ਜੰਝ ਆਉਂਦੀ ਹੈ, ਉਸ ਦੀ ਬਹੁਤ ਆਓ ਭਗਤ ਕੀਤੀ ਜਾਂਦੀ ਹੈ। ਰਿਸ਼ਤੇਦਾਰ ਆਉਂਦੇ ਹਨ, ਉਹਨਾਂ ਨੂੰ ਵੀ ਚੰਗੇ ਚੰਗੇ ਪਕਵਾਨ ਖਾਣ ਲਈ ਦਿੱਤੇ ਜਾਂਦੇ ਹਨ, ਸੋਹਣੇ ਸੋਹਣੇ ਤੋਹਫੇ ਦਿੱਤੇ ਜਾਂਦੇ ਹਨ। ਜੋ ਅਣਜਾਣ ਲੋਕ ਸਨ, ਗਰੀਬ ਗੁਰਬੇ ਸਨ, ਉਹ ਵੀ ਉੱਥੋਂ ਭੋਜਨ ਛਕ ਛਕ ਕੇ ਜਾ ਰਹੇ ਸਨ। ਤੇ ਜਦੋਂ ਕੁਝ ਲੋਕਾਂ ਨੂੰ ਕਬੀਰ ਜੀ ਤੇ ਉਸਦੇ ਬੇਟੇ ਨੇ ਲੰਘਦੇ ਦੇਖਿਆ ਜਿਸ ਨੂੰ ਕਬੀਰ ਜੀ ਤੇ ਉਹਨਾਂ ਦੇ ਬੇਟੇ ਨਹੀਂ ਜਾਣਦੇ ਸਨ ਤੇ ਉਹ ਵੀ ਕਬੀਰ ਜੀ ਨੂੰ ਤੇ ਉਸਦੇ ਬੇਟੇ ਨੂੰ ਨਹੀਂ ਪਹਿਚਾਣਦੇ ਸਨ, ਪਰ ਫਿਰ ਵੀ ਉਹ ਧੰਨ ਕਬੀਰ ਧੰਨ ਕਬੀਰ ਕਰਦੇ ਜਾ ਰਹੇ ਸਨ। ਇਹ ਸੁਣ ਕੇ ਕਬੀਰ ਜੀ ਦਾ ਬੇਟਾ ਕਹਿੰਦਾ ਹੈ ਕਿ ਮੈਂ ਇਹਨਾਂ ਤੋਂ ਪੁੱਛਾਂ ਤਾਂ ਸਹੀ ਕਿ ਇਹ ਇਸ ਤਰ੍ਹਾਂ ਕਿਉਂ ਕਰ ਰਹੇ ਹਨ ਤੇ ਇਹ ਕਿੱਥੋਂ ਆ ਰਹੇ ਹਨ। ਜਦੋਂ ਉਹਨਾਂ ਦੇ ਬੇਟੇ ਨੇ ਉਹਨਾਂ ਲੋਕਾਂ ਨੂੰ ਪੁੱਛਿਆ ਜੋ ਧੰਨ ਕਬੀਰ ਧੰਨ ਕਬੀਰ ਕਰਦੇ ਜਾ ਰਹੇ ਸਨ ਕਿ ਤੁਸੀਂ ਧੰਨ ਕਬੀਰ ਦਾ ਜਾਪ ਕਿਉਂ ਕਰ ਰਹੇ ਹੋ, ਤਾਂ ਉਹ ਕਹਿੰਦੇ ਹਨ ਕਿ ਅੱਜ ਕਬੀਰ ਜੀ ਦੀ ਬੇਟੀ ਦਾ ਵਿਆਹ ਸੀ ਤੇ ਉਹਨਾਂ ਨੇ ਕਿਸੇ ਨੂੰ ਵੀ ਉੱਥੋਂ ਭੁੱਖਾ ਨਹੀਂ ਜਾਣ ਦਿੱਤਾ। ਜੋ ਵੀ ਉਹਨਾਂ ਦੇ ਘਰ ਗਿਆ ਉਹਨਾਂ ਨੂੰ ਸੋਹਣੇ ਸੋਹਣੇ ਪਕਵਾਨ ਪਰੋਸੇ ਗਏ, ਬਹੁਤ ਸਵਾਦਿਸ਼ਟ ਪਕਵਾਨ ਪਰੋਸੇ ਗਏ, ਉਹਨਾਂ ਨੂੰ ਸੋਹਣੇ ਸੋਹਣੇ ਤੋਹਫੇ ਦਿੱਤੇ ਗਏ। ਇਸ ਕਰਕੇ ਅਸੀਂ ਵੀ ਉੱਥੋਂ ਬਹੁਤ ਸਵਾਦਿਸ਼ਟ ਭੋਜਨ ਛਕ ਕੇ ਆਏ ਹਾਂ, ਸੋਹਣੇ ਸੋਹਣੇ ਤੋਹਫੇ ਲੈ ਕੇ ਆ ਰਹੇ ਹਾਂ। ਇਸ ਕਰਕੇ ਅਸੀਂ ਉਹਨਾਂ ਦੀ ਜੈ ਜੈਕਾਰ ਕਰ ਰਹੇ ਹਾਂ, ਧੰਨ ਕਬੀਰ ਧੰਨ ਕਬੀਰ ਕਰ ਰਹੇ ਹਾਂ। ਇਹ ਸੁਣ ਕੇ ਕਬੀਰ ਜੀ ਦਾ ਬੇਟਾ ਹੈਰਾਨ ਹੋ ਜਾਂਦਾ ਹੈ ਤੇ ਉਹ ਆਪਣੇ ਪਿਤਾ ਨੂੰ ਕਹਿੰਦਾ ਹੈ ਕਿ ਮੈਂ ਇੱਕ ਵਾਰੀ ਘਰ ਜਾ ਕੇ ਵੇਖਾਂ ਤਾਂ ਸਹੀ ਕਿ ਉੱਥੇ ਵਿਆਹ ਦਾ ਸਾਰਾ ਪ੍ਰਬੰਧ ਕੌਣ ਕਰਵਾ ਰਿਹਾ ਹੈ। ਪਰ ਕਬੀਰ ਜੀ ਨੂੰ ਤਾਂ ਪਹਿਲਾਂ ਹੀ ਭਰੋਸਾ ਸੀ, ਪਹਿਲਾਂ ਹੀ ਪੂਰਨ ਵਿਸ਼ਵਾਸ ਸੀ ਤੇ ਉਹ ਉਸ ਨੂੰ ਬਾਹੋਂ ਫੜ ਲੈਂਦੇ ਹਨ ਤੇ ਕਹਿੰਦੇ ਹਨ ਕਿ ਨਹੀਂ, ਜੋ ਉੱਥੇ ਹੈ ਉਹ ਇੱਥੇ ਵੀ ਆਵੇਗਾ। ਤੇ ਸੰਗਤ ਜੀ, ਇਸ ਤਰ੍ਹਾਂ ਹੀ ਹੁੰਦਾ ਹੈ। ਜਦੋਂ ਵਿਆਹ ਦਾ ਸਾਰਾ ਪ੍ਰਬੰਧ ਨਿਪਟ ਜਾਂਦਾ ਹੈ, ਹੋ ਜਾਂਦਾ ਹੈ, ਵਿਆਹ ਸੰਪੂਰਨ ਹੋ ਜਾਂਦਾ ਹੈ, ਤਾਂ ਸਤਿਗੁਰੂ ਕਬੀਰ ਜੀ ਤੇ ਉਸਦੇ ਬੇਟੇ ਕੋਲ ਪਹੁੰਚ ਜਾਂਦੇ ਹਨ ਤੇ ਕਬੀਰ ਜੀ ਕਹਿੰਦੇ ਹਨ, ਜੋ ਸਾਖੀ ਹੈ, ਜੋ ਬੋਲ ਦਰ ਬੋਲ ਸਾਡੇ ਤੱਕ ਪਹੁੰਚੀ ਹੈ, ਇਹ ਕਿਹਾ ਜਾਂਦਾ ਹੈ ਕਿ ਕਬੀਰ ਜੀ ਨੇ ਉਸ ਸਮੇਂ ਮਾਲਕ ਨੂੰ ਇਹ ਕਿਹਾ ਸੀ ਕਿ ਜਿਸ ਤਰ੍ਹਾਂ ਅੱਜ ਮੇਰੀ ਬੇਟੀ ਦਾ ਵਿਆਹ ਸੰਪੂਰਨ ਹੋਇਆ ਹੈ, ਪੂਰੇ ਠਾਠ ਬਾਠ ਨਾਲ ਹੋਇਆ ਹੈ, ਇਸ ਤਰ੍ਹਾਂ ਹੀ ਕਦੇ ਵੀ ਕਿਸੇ ਵੀ ਗਰੀਬ ਦੀ ਬੇਟੀ ਦਾ ਵਿਆਹ ਨਹੀਂ ਰੁਕਣਾ ਚਾਹੀਦਾ। ਸੰਗਤ ਜੀ, ਇਹ ਹੁੰਦੇ ਹਨ ਸੰਤਾਂ ਦੇ ਸੁਭਾਅ, ਜੋ ਆਪਣੇ ਲਈ ਨਹੀਂ ਕੁਝ ਕਰਦੇ, ਉਹ ਜੇ ਕੌਤਕ ਰਚਦੇ ਹਨ ਤਾਂ ਉਹ ਵੀ ਖਲਕਤ ਦੀ ਭਲਾਈ ਲਈ, ਲੋਕਾਂ ਦੀ ਭਲਾਈ ਲਈ, ਤਾਂ ਕਿ ਉਸ ਸਤਪੁਰਸ਼ ਤੋਂ, ਸਤਿਗੁਰੂ ਤੋਂ ਕੋਈ ਲੋਕਾਂ ਲਈ, ਦੁਨੀਆ ਲਈ ਇਹੋ ਜਿਹਾ ਵਰ ਲੈ ਲਿਆ ਜਾਵੇ ਜਿਸ ਦਾ ਦੁਨੀਆ ਨੂੰ ਸਦੀਆਂ ਤੱਕ ਫਾਇਦਾ ਹੁੰਦਾ ਰਹੇ, ਜਿਸ ਦੇ ਕਾਰਨ ਸਦੀਆਂ ਤੱਕ ਦੁਨੀਆ 'ਤੇ ਦਇਆ ਮਿਹਰ ਬਣੀ ਰਹੇ ਉਸ ਮਾਲਕ ਦੀ। ਰਾਧਾ ਸੁਆਮੀ ਜੀ। ਸੰਗਤ ਜੀ, ਬੇਨਤੀ ਹੈ ਕਿ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਰਾਧਾ ਸੁਆਮੀ ਜੀ।